ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਜ ਅਸੀਂ ਮੌਜੂਦ ਹਾਂ ਹੁਣ ਗੰਨੇ ਦੇ ਸਟਾਲ ਤੇ, ਜਿੱਥੇ ਕਿ ਸਪੈਸ਼ਲੀ ਇੰਡੀਆ ਤੋਂ ਟਰੈਕਟਰ ਮੰਗਾਇਆ ਗਿਆ ਹੈ। ਇਹ ਇਹਨਾਂ ਦਾ ਦੂਸਰਾ ਸਾਲ ਹੈ ਤੇ ਆਓ ਗੱਲਬਾਤ ਕਰਦੇ ਇਹਨਾਂ ਦੇ ਨਾਲ। ਪਹਿਲਾਂ ਤਾਂ ਆਪਣਾ ਨਾਮ ਦੱਸੋ ਜੀ।
ਸਤਿ ਸ਼੍ਰੀ ਅਕਾਲ ਮੈਡਮ ਜੀ, ਮੇਰਾ ਨਾਮ ਜਸਵੀਰ ਸਿੰਘ ਹੈ ਜੀ ਤੇ ਅਸੀਂ ਇੱਥੇ ਭਾਜੀ ਹੁਣਾਂ ਨੇ ਟਰੈਕਟਰ ਮੰਗਾਇਆ, ਸਾਰਾ ਕੁਝ ਇੰਡੀਆ ਤੋਂ ਖਰਚਾ ਕੀਤਾ, ਸੇਵਾ ਕਰ ਰਹੇ। ਅਸੀਂ ਸੇਵਾ ਕਰ ਰਹੇ ਹਾਂ ਜੀ। ਇਹ ਬਾਬੇ ਨਾਨਕ ਦੇ ਲੰਗਰ ਆ, ਸੱਚੇ ਪਾਤਸ਼ਾਹ ਕਿਰਪਾ ਕਰੇ ਇਦਾਂ ਹੀ ਚੱਲਦੇ ਰਹਿਣ ਤੇ ਸਾਨੂੰ ਬਹੁਤ ਖੁਸ਼ੀ ਆ ਇੱਥੇ ਸੇਵਾ ਕਰਕੇ, ਸੰਗਤ ਸਾਰੀ ਦਰਸ਼ਨ ਕਰਕੇ, ਤੁਸੀਂ ਆਏ ਆ, ਸਾਨੂੰ ਉਹ ਵੀ ਬਹੁਤ ਖੁਸ਼ੀ ਆ ਜੀ। ਤਾਂ ਬਸ ਇੰਨਾ ਹੀ, ਪ੍ਰਮਾਤਮਾ ਇੱਦਾਂ ਚੱਲਦਾ ਰੱਖੇ, ਸਾਡੇ ਸਿੱਖ ਕੌਮ ਦੇ ਵਿੱਚ ਪਿਆਰ ਭਾਵਨਾ ਬਣਾਈ ਰੱਖੇ, ਏਕਤਾ ਬਣਾਈ ਰੱਖੇ ਜੀ। ਬਾਬੇ ਨਾਨਕ ਮੂਹਰੇ ਇਹੀ ਅਰਦਾਸ ਆ ਜੀ।
ਗੁੱਡ ਗੁੱਡ ਬਾਈ, thank you.
ਵਾਹਿਗੁਰੂ ਜੀ।
ਹਾਂਜੀ, ਦੂਜਾ ਤੁਹਾਡੇ ਤੋਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਕਿੰਨੇ ਸਾਲਾਂ ਤੋਂ ਤੁਸੀਂ ਕਰ ਰਹੇ ਹੋ?
ਹਾਂ,
ਪਿਛਲੇ ਸਾਲ ਆਏ ਸੀ ਅਸੀਂ, ਉਦੋਂ ਵੀ ਇੱਥੇ ਬਹੁਤ ਹੀ ਸੇਵਾ ਦਾ ਮਾਹੌਲ ਸੀਗਾ, ਹੁੰਮ ਹੁਮਾ ਕੇ ਸਾਰੇ ਸੇਵਾ ਕਰਦੇ ਆ, ਸੰਗਤਾਂ ਇੰਜੋਏ ਕਰਦੀਆਂ। ਕਿੱਦਾਂ ਲੱਗਿਆ ਤੁਹਾਨੂੰ? ਕਿੰਨਵਾਂ ਸਾਲ ਹੈ ਤੁਹਾਡਾ ਇੱਥੇ?
ਸਾਡਾ ਦੂਜਾ ਸਾਲ ਆ ਇੱਥੇ ਜੀ। ਅਸੀਂ ਇੰਡੀਆ ਤੋਂ ਸਾਰਾ ਕੁਝ ਰੈਡੀ ਕਰਕੇ ਮੰਗਵਾਇਆ ਤੇ ਸਾਨੂੰ ਬਹੁਤ ਖੁਸ਼ੀ ਹੁੰਦੀ ਆ।
ਅੱਛਾ ਜੀ।
ਸੰਗਤ ਸਾਨੂੰ ਇੰਨਾ ਇੰਨਾ ਸਾਥ ਦਿੰਦੀ ਆ ਤੇ ਅਸੀਂ ਆਪਦੀ ਦਿਲੋਂ ਦਿਲੋਂ ਵੱਧ ਚੜ੍ਹ ਕੇ ਸੇਵਾ ਕਰ ਰਹੇ ਹਾਂ।
ਹਾਂਜੀ
ਅੱਗੇ ਜਿਵੇਂ ਬਾਬਾ ਦੇਖ ਰਿਹਾ ਸਾਰਾ ਕੁਝ, ਸਾਰੀ ਸੰਗਤ ਦੇਖ ਰਹੀ, ਸਾਨੂੰ ਰਿਸਪਾਂਸ ਬਹੁਤ ਵਧੀਆ ਮਿਲ ਰਿਹਾ ਤੇ ਨਹੀਂ, ਬਹੁਤ ਵਧੀਆ ਰਿਸਪਾਂਸ ਮਿਲ ਰਿਹਾ ਸੰਗਤ ਦਾ ਜੀ।
ਹਾਂਜੀ, ਕਿੱਦਾਂ ਸਹਿਯੋਗ ਮਿਲਦਾ ਤੁਹਾਨੂੰ? ਪਿਛਲੇ ਸਾਲ ਬਹੁਤ ਵਧੀਆ ਮਿਲਿਆ ਤਾਂ ਇਹ ਤੁਹਾਡਾ ਦੂਸਰਾ ਸਾਲ ਹੈ।
ਹਾਂਜੀ। ਹਾਂਜੀ।
ਹਾਂਜੀ, ਤੇ ਕਿੰਨੇ ਸਾਲ ਤੋਂ ਤੁਸੀਂ ਸੇਵਾ ਕਰਦੇ ਹੋ?
ਵਾਹਿ ਖਾਲਸਾ ਫਤਿਹ।
ਕਿੱਦਾਂ?
ਅਸੀਂ ਤਾਂ
ਅਸੀਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ 14ਵਾਂ Hola Mohalla Riverside ਤੇ। ਅਸੀਂ ਪਿਛਲੇ 14 ਸਾਲ ਤੋਂ ਇਸ ਹੋਲੇ ਮਹੱਲੇ ਦੀ ਸੇਵਾ ਕਰ ਰਹੇ ਹਾਂ ਜੀ।
ਠੀਕ ਹੈ ਜੀ। ਤੇ ਕੀ ਕੀ ਤੁਹਾਨੂੰ ਇੱਥੇ ਪਹਿਲਾਂ ਪ੍ਰੈਪਰੇਸ਼ਨ ਵਿੱਚ ਕਰਨਾ ਪੈਂਦਾ? ਕਿੰਨੇ ਸਾਲ ਤੋਂ, ਕਿੰਨੇ ਸਮਾਂ ਪਹਿਲਾਂ ਤੁਸੀਂ ਸ਼ੁਰੂ ਕਰ ਦਿੰਦੇ ਹੋ ਤਿਆਰੀ?
3 ਮਹੀਨੇ ਪਹਿਲਾਂ ਇੱਥੇ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਜੀ ਸਾਰੀਆਂ ਲੰਗਰ ਦੀਆਂ, ਹੋਲੇ ਮਹੱਲੇ ਦੀਆਂ ਜੀ, Gatka Competition ਦੀਆਂ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਫਿਰ ਸੰਗਤਾਂ ਸਾਰੇ ਕੈਲੀਫੋਰਨੀਆ ਤੋਂ, ਹੋਰ ਵੀ ਸਟੇਟਾਂ ਤੋਂ ਆ ਕੇ ਇੱਥੇ ਇਸ ਵਾਰ 14ਵੇਂ ਹੋਲੇ ਮਹੱਲੇ ਤੇ 60 ਟੀਮਾਂ ਇੱਥੇ ਪਾਰਟੀਸਪੇਟ ਕਰ ਰਹੀਆਂ ਜੀ।
ਹਾਂਜੀ, ਕੈਲੀਫੋਰਨੀਆ ਗੱਤਕਾ ਦਲ ਤੋਂ।
ਹਾਂਜੀ, ਕੱਲ੍ਹ ਹਾਂਜੀ, ਤੁਸੀਂ ਦੇਖ ਹੀ ਲਿਆ ਮਾਹੌਲ ਸਾਰਾ ਜੀ।
ਹਾਂਜੀ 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 ਹਾਂਜੀ
ਹਾਂਜੀ, ਸਿੱਖ ਕੌਮ ਦੀ ਚੜ੍ਹਦੀ ਕਲਾ ਦੀ ਅਸੀਂ ਅਰਦਾਸ ਕਰਦੇ ਹਾਂ ਜੀ ਤੇ ਵੱਧ ਤੋਂ ਵੱਧ ਇੱਥੇ ਆਓ, ਦਰਸ਼ਨ ਦਿਓ ਜੀ ਤੇ ਗੁਰੂ ਦਾ ਅਟੁੱਟ ਲੰਗਰ ਵਰਤ ਰਿਹਾ ਜੀ।
ਹਾਂਜੀ, ਬਿਲਕੁਲ। ਤੇ ਟਰੈਕਟਰ ਬਾਰੇ ਦੱਸੋ ਕਿ ਟਰੈਕਟਰ ਦਾ ਇੱਥੇ ਲਿਆਉਣ ਦਾ ਕੀ ਤੁਹਾਡਾ?
ਇਹ ਸਾਡੇ ਭਾਈ ਸਾਹਿਬ ਜੀ ਸਿੱਧੂ ਹੁਣੀ ਆ, ਉਹਨਾਂ ਦਾ ਸੁਪਨਾ ਸੀ ਵੀ ਆਪਾਂ ਟਰੈਕਟਰ ਲੈ ਕੇ ਆਉਣਾ ਇੱਥੇ, ਨਾਲ ਬੇਲਣਾ ਲੈ ਕੇ ਆਉਣਾ।
ਹਾਂਜੀ
ਉਹਨਾਂ ਨੇ ਸਾਰਾ ਅਰੇਂਜ ਪੰਜਾਬ ਤੋਂ ਕੀਤਾ ਪਿੱਛੋਂ ਜੀ, ਉਹ ਲੈ ਕੇ ਆਏ ਸਾਰਾ ਜੀ ਤੇ ਉਸ ਹਿਸਾਬ ਨਾਲ ਫਿਰ ਸਾਰੀ ਸੈਟਿੰਗ ਇੱਥੇ ਕੀਤੀ ਹੋਈ ਆ।
ਹਾਂਜੀ।
ਉਸ ਹਿਸਾਬ ਨਾਲ ਫਿਰ ਚੱਲਦਾ, ਹਰ ਸਾਲ ਚੱਲੂਗਾ ਜੀ। ਫਰੈਸ਼ ਗੰਨੇ ਆ ਜੀ, ਇਹ ਬੇਕਰਸਫੀਲਡ ਤੋਂ ਆਏ ਫਾਰਮ ਤੋਂ ਜੀ।
ਹਾਂਜੀ, ਮੈਂ ਇਹੀ ਪੁੱਛਣ ਲੱਗੀ, ਗੰਨੇ ਕਿੱਥੋਂ ਆਉਂਦੇ ਨੇ?
ਬੇਕਰਸਫੀਲਡ ਤੋਂ ਆ ਜੀ, ਆਪਣੇ ਪੰਜਾਬੀ ਭਾਈ ਆ, ਉਹਨਾਂ ਨੇ ਬੀਜੇ ਆ, ਸਾਡੇ ਭਾਈ ਬੰਦੇ ਆ, ਉਹਨਾਂ ਨੇ ਸੇਵਾ ਕੀਤੀ ਆ ਜੀ।
ਅੱਛਾ, ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਹੁਣ ਹਰ ਸਾਲ ਉੱਥੋਂ ਹੀ ਆਇਆ ਕਰਨੇ ਆ, ਫਰੈਸ਼ ਗੰਨੇ ਆ ਜੀ।
ਠੀਕ ਹੈ। ਤੁਹਾਨੂੰ ਵਧਾਈਆਂ ਦੇਣਾ ਚਾਹੁੰਦੇ ਆ। ਪਿਛਲੇ ਸਾਲ ਤੁਸੀਂ ਬਹੁਤ ਵਧੀਆ ਸੇਵਾ ਕੀਤੀ, ਹੁਣ ਵੀ ਅਸੀਂ ਸਪੈਸ਼ਲੀ ਤੁਹਾਡੀ ਇੰਟਰਵਿਊ ਕਰਨ ਆਏ ਆ। ਸੰਗਤਾਂ ਜਿਹਦੇ ਕੋਲ ਜਾਂਦੇ ਹੋ, ਕਹਿੰਦੇ ਗੰਨੇ ਦਾ ਜੂਸ ਜ਼ਰੂਰ ਪੀ ਕੇ ਆਇਓ।
ਠੀਕ ਹੈ ਜੀ, ਹਾਂਜੀ, ਚੜ੍ਹਦੀ ਕਲਾ ਜੀ ਸਾਰਿਆਂ ਦਾ।
Thank you ਜੀ, ਹਾਂਜੀ।
ਜੀ ਆਇਆਂ ਨੂੰ ਜੀ, ਆਓ ਵੱਧ ਚੜ੍ਹ ਕੇ ਇੱਥੇ ਆਓ ਜੀ।
Thank
Guru Nanak ਦਾ ਅਟੁੱਟ ਲੰਗਰ ਵਰਤ ਰਿਹਾ ਜੀ, ਇੱਥੇ ਆ ਕੇ ਛਕੋ ਜੀ।
ਹਾਂਜੀ, ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।